ਹਾਂਜੀ ਸਰ, ਕੀ ਨਾਮ ਆ ਜੀ?
ਮੇਰਾ ਨਾਮ ਬਲਜਿੰਦਰ ਸ਼ਰਮਾ।
ਹਾਂਜੀ ਬਲਜਿੰਦਰ ਜੀ, ਅੱਜ ਤੁਸੀਂ ਜਿਹੜੇ ਕਿ ਕਹਿ ਲਓ ਕਿ ਬਾਹਰ ਖੜ੍ਹੇ ਆ, ਕੀ ਅੱਜ ਡਿਊਟੀ ਨਹੀਂ ਕਰਨੀ?
ਅਸੀਂ ਡਿਊਟੀ ਨਹੀਂ ਕਰਨੀ ਜੀ, ਸਾਨੂੰ ਪ੍ਰੋਪਰ 5 ਮਹੀਨੇ ਹੋ ਗਏ ਆ, ਤਨਖਾਹ ਨਹੀਂ ਮਿਲ ਰਹੀ।
ਕਿਉਂ?
1.5 ਸਾਲ ਤੋਂ ਹੀ ਖੱਜਲ ਖਰਾਬ ਹੋ ਰਹੇ ਆ। ਕਦੀ 1 ਮਹੀਨੇ ਦੀ ਪਾ ਦਿੰਦੇ, ਕਦੀ 2 ਮਹੀਨੇ ਦੀ ਪਾ ਦਿੰਦੇ। ਹੁਣ ਤਾਂ 5 ਮਹੀਨੇ ਹੋ ਗਏ ਆ, ਸਾਨੂੰ ਤਨਖਾਹ ਹੀ ਨਹੀਂ ਮਿਲ ਰਹੀ। ਅਸੀਂ ਘਰੇ ਆਪਣੇ ਬੱਚਿਆਂ ਦਾ ਗੁਜ਼ਾਰਾ ਕਿੱਦਾਂ ਕਰਾਂਗੇ?
ਮਤਲਬ ਕਿ ਕਿੰਨੇ ਮੁਲਾਜ਼ਮ ਆ ਜਿਹਨਾਂ ਨੂੰ ਤਨਖਾਹ ਨਹੀਂ?
ਮੁਲਾਜ਼ਮ ਸਾਡੇ ਪਾਸ 10 ਮੁਲਾਜ਼ਮ ਹੈਗੇ ਆ, 10 ਦੀ ਤਨਖਾਹ ਨਹੀਂ ਆ ਰਹੀ। ਦਸੇ 3 ਦਿਨ ਹੋ ਗਏ ਛੁੱਟੀ 'ਤੇ ਆ।
ਮਤਲਬ ਕਿ ਜਿਹੜਾ ਕਿ ਨਸ਼ਾ ਛੁਡਾਊ ਕੇਂਦਰ 10 ਮੁਲਾਜ਼ਮਾਂ ਦੇ ਸਿਰ 'ਤੇ ਹੈ?
ਨਸ਼ਾ ਛੁਡਾਊ ਸੈਂਟਰ ਜਿਹੜਾ 10 ਮੁਲਾਜ਼ਮਾਂ ਦੇ ਸਿਰ 'ਤੇ ਆ, ਵਾਰਡ ਅਟੈਂਡੈਂਟਾਂ ਦੇ ਵੀ ਸਿਰ 'ਤੇ, ਕੁਛ ਸਟਾਫ ਨਰਸਾਂ ਵੀ ਹੈਗੀਆਂ ਵਾ, ਉਹਨਾਂ ਨੇ ਵੀ ਲਿਖ ਕੇ ਦੇ ਦਿੱਤਾ ਵਾ, ਜਦ ਤੱਕ ਸਾਡੀ ਤਨਖਾਹ ਨਹੀਂ ਆਉਂਦੀ ਅਸੀਂ ਨਹੀਂ ਆਉਣਾ ਕੰਮ 'ਤੇ।
ਨਹੀਂ ਤਾਂ ਟੋਟਲ ਕਿੰਨੇ, ਮਤਲਬ ਕਿ ਕਹਿ ਲਓ ਕੋਈ ਪੇਸ਼ੈਂਟ ਕਿੰਨੇ ਅੰਦਰ?
ਪੇਸ਼ੈਂਟ ਅੰਦਰ 30 ਪੇਸ਼ੈਂਟ ਆ ਜੀ, 4 ਪੇਸ਼ੈਂਟ ਬਾਹਰ ਆ ਮੈਡੀਕਲ ਵਾਰਡ 'ਚ।
ਅੱਛਾ, ਤਾਂ ਕੋਈ ਡਾਕਟਰ ਆਉਂਦਾ?
ਡਾਕਟਰ ਆਉਂਦੇ ਆ, 3 ਦਿਨ ਡਾਕਟਰ ਸੰਦੀਪ ਭੁੱਲ ਆਉਂਦੇ ਆ, 3 ਦਿਨ ਡਾਕਟਰ ਅਮਨ ਸੂਦ ਆਉਂਦੇ ਆ, ਇੱਕ ਹੋਰ ਵੀ ਲੇਡੀਜ਼ ਡਾਕਟਰ ਹੈਗੇ ਜਲੰਧਰੋਂ ਆਉਂਦੇ ਆ।
ਮਤਲਬ ਕਿ ਕਹਿਣ ਦਾ ਮਤਲਬ ਕਿ ਸਰਕਾਰ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਕਿ ਨਸ਼ਾ ਖਤਮ ਕਰਨਾ, ਤਾਂ ਜਿਹੜੇ ਨਸ਼ਾ ਕਰਦੇ ਆ ਉਹ ਨਸ਼ਾ ਸੈਂਟਰ ਦੇ ਵਿੱਚ ਭੇਜਣੇ ਆ। ਜੇ ਤੁਸੀਂ ਕਹਿੰਦੇ ਕਿ ਤੁਹਾਨੂੰ ਤਨਖਾਹਾਂ ਨਹੀਂ ਮਿਲਦੀ ਹੈ, ਤਾਂ ਨਸ਼ਾ ਸੈਂਟਰ 'ਤੇ ਉਹ ਮਰੀਜ਼ ਕਿਹਦੇ ਦੇ ਹਵਾਲੇ ਭੇਜੋਗੇ?
ਮਰੀਜ਼ ਇਸ ਟਾਈਮ 'ਤੇ ਜੀ ਇੱਕ ਸਟਾਫ ਨਰਸਿੰਗ ਜਿਹੜੇ ਹੈਗੇ ਕੰਪਨੀ ਵੱਲੋਂ ਆ, ਉਹਨਾਂ ਦੇ ਸਿਰ 'ਤੇ ਆ, ਜਾਂ ਪੰਜਾਬ ਪੁਲਿਸ ਦਾ ਮੁਲਾਜ਼ਮ ਆ, ਉਹ ਜਿੰਦਾ ਖੋਲ੍ਹ ਰਿਹਾ ਵਾ ਜਾਂ ਸਟਾਫ ਨੂੰ ਦੇਖ ਰਿਹਾ ਵਾ। ਜਿਹੜੇ ਆਪਣੇ ਜਿਹੜੇ ਪੱਕੇ ਪੁਰਾਣੇ 10-10 12-12 ਸਾਲਾਂ ਤੋਂ ਲੱਗੇ ਆ, ਉਹਨਾਂ ਨੂੰ ਤਨਖਾਹ ਨਾ ਮਿਲਣ ਕਰਕੇ ਉਹ ਇਸ ਟਾਈਮ ਛੁੱਟੀ 'ਤੇ ਆ।
ਨਹੀਂ, ਸਿਵਲ ਸਰਜਨ ਕੀ ਕਹਿ ਰਹੇ?
ਸਿਵਲ ਸਰਜਨ ਪਹਿਲਾਂ ਤਾਂ ਸਾਨੂੰ ਕੋਈ ਹੱਥ ਪੱਲਾ ਹੀ ਨਹੀਂ ਫੜਾਉਂਦੇ ਸੀ, ਔਰ ਕੱਲ੍ਹ ਉਹਨਾਂ ਨੇ ਕਿਹਾ ਵਾ ਕੋਈ ਨਹੀਂ ਤੁਹਾਡਾ ਕੰਮ ਕਰਾਉਂਦੇ ਹਾਂ। ਸਾਨੂੰ 5 ਮਹੀਨੇ ਹੋ ਗਏ ਗੇੜੇ ਮਾਰਦੇ ਹਾਂ, ACS madam ਵੱਲ ਭੇਜ ਦਿੰਦੇ ਆ ਅਤੇ DC ਸਾਹਿਬ ਵੱਲ ਵੀ ਜਾਂਦੇ ਹਾਂ। DC ਸਾਹਿਬ ਨੇ 2 ਦਿਨ ਦਾ ਆਸ਼ਵਾਸਨ ਦਿੱਤਾ ਸੀ, 2 ਦਿਨ ਬਾਅਦ ਤੁਹਾਡੀ ਤਨਖਾਹ ਪੈ ਜਾਊਗੀ। ਉਹ ਗੱਲ ਕਿਹਾ ਨੂੰ ਵੀ 10 ਦਿਨ ਹੋ ਗਏ ਆ।
ਕਿੰਨੇ ਮਹੀਨੇ ਦੀ ਤਨਖਾਹ ਜਿਹੜੀ ਤੁਹਾਨੂੰ ਪਈ ਨਹੀਂ?
5 ਮਹੀਨਿਆਂ ਦੀ ਤਨਖਾਹ ਜੀ।
ਮਤਲਬ ਕਿ 5 ਮਹੀਨੇ ਦੀ ਤਨਖਾਹ ਮੁਲਾਜ਼ਮ ਨੂੰ ਨਾ ਦੇ ਕੇ ਕਿਤੇ ਨਾ ਕਿਤੇ ਧੱਕਾ ਤਾਂ ਹੋ ਰਿਹਾ ਮੁਲਾਜ਼ਮ ਵਰਗ ਨੂੰ।
ਧੱਕਾ ਸਾਡੇ ਨਾਲ ਹੀ ਹੋ ਰਿਹਾ ਵਾ, ਬਾਕੀਆਂ ਤਾਂ ਸਾਰਿਆਂ ਨੂੰ ਮਿਲੀ ਜਾ ਰਹੀਆਂ ਵਾ। ਜੇ ਕੋਈ ਸਿਵਲ ਸਰਜਨ ਨੂੰ ਤਨਖਾਹ ਨਹੀਂ ਮਿਲਦੀ, ਅਗਲੇ ਤੇ ਕੇਸ ਕਰਕੇ ਲੈ ਲੂਗੇ। ਅਸੀਂ ਕਿੱਥੋਂ ਕੇਸ ਕਰੀਏ, ਕਿੱਥੋਂ ਪੈਸੇ ਲਈਏ ਵਕੀਲਾਂ ਨੂੰ ਦੇਣ ਲਈ?
ਤਾਂ ਤੁਸੀਂ ਸਰਕਾਰ ਤੋਂ, ਪ੍ਰਸ਼ਾਸਨ ਤੋਂ ਮੰਗ ਕੀ ਕਰਦੇ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਸਾਡੀ ਤਨਖਾਹ ਦਵਾਈ ਜਾਵੇ, ਸਾਡੇ ਨਾਲ ਇਨਸਾਫ ਕਰਾਇਆ ਜਾਵੇ। ਮੰਤਰੀ ਸਾਹਿਬ ਆਏ ਸੀਗੇ, ਉਹਨਾਂ ਨੇ ਆਸ਼ਵਾਸਨ ਦਿੱਤਾ ਸੀਗਾ ਤੁਹਾਡੀਆਂ ਤਨਖਾਹਾਂ ਤੁਹਾਨੂੰ ਮਿਲ ਜੂਗੀਆਂ, ਤੁਹਾਨੂੰ ਪੱਕੇ ਵੀ ਕੀਤਾ ਜਾਊਗਾ। ਪੱਕੇ ਤਾਂ ਕੀ ਕਰਨਾ, ਸਾਡੀਆਂ ਜਿਹੜੀਆਂ ਆਪਣੀਆਂ ਤਨਖਾਹ ਉਹ ਵੀ ਸਾਨੂੰ ਦਰ ਦਰ ਧੱਕੇ ਖਾਣੇ ਪੈ ਰਹੇ।